ਚਲੋ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰਿਆਂ ਦਾ ਸਵਾਗਤ ਹੈ Dashmesh Pita News 'ਚ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਪੰਜਾਬ ਦੇ ਵੱਖ-ਵੱਖ ਨਗਰ ਨਿਗਮ ਤੇ ਪੰਚਾਇਤਾਂ ਦੇ ਚੋਣਾਂ ਲਗਭਗ ਇੱਕੀ ਤਰੀਕ ਨੂੰ ਸਾਡੇ ਸਾਰਿਆਂ ਦੇ ਦਰਮਿਆਨ ਹੋਣ ਜਾ ਰਹੀਆਂ ਹਨ। ਇਸ ਦੌਰਾਨ ਅਸੀਂ ਘੜੂੰਆਂ ਨਗਰ ਪੰਚਾਇਤ ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਪਿੰਡ ਸ਼ਕਰੂਲਾਪੁਰ ਪਹਿਲਾਂ ਪੰਚਾਇਤ ਦੇ ਦਾਇਰੇ ਦੇ ਵਿੱਚ ਹੁੰਦਾ ਸੀ, ਹੁਣ ਇਸ ਨੂੰ ਨਗਰ ਪੰਚਾਇਤ ਘੜੂੰਆਂ ਦੇ ਨਾਲ ਜੋੜ ਦਿੱਤਾ ਗਿਆ ਹੈ। ਇੱਥੇ ਵਾਰਡ ਨੰਬਰ ਅੱਠ ਤੋਂ ਨਰਿੰਦਰ ਸਿੰਘ ਨਿੰਦਾ ਕੋਚ, ਜਿਨ੍ਹਾਂ ਨੂੰ ਪਿਆਰ ਨਾਲ ਨਿੰਦਾ ਕੋਚ ਕਹਿੰਦੇ ਹਾਂ, ਉਹ ਕਾਫੀ ਦੇਰ ਤੋਂ ਸਰਗਰਮ ਸਨ ਤੇ ਇਸ ਕਾਰਨ ਉਹਨਾਂ ਨੂੰ party high command Aam Aadmi party ਨੇ ਟਿਕਟ ਦੇ ਕੇ ਨਿਵਾਜਿਆ ਹੈ। ਉਹਨਾਂ ਬਾਰੇ ਰੂਬਰੂ ਵੀ ਹੋਵਾਂਗੇ ਤੇ ਉਹਨਾਂ ਦੇ ਵਿਚਾਰ ਜਾਣਾਂਗੇ। ਸਤਿ ਸ਼੍ਰੀ ਅਕਾਲ ਨਰਿੰਦਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਤੁਹਾਡਾ Dashmesh Pita News 'ਚ ਬਹੁਤ ਬਹੁਤ ਸਵਾਗਤ ਹੈ। ਅਹ ਸਭ ਤੋਂ ਪਹਿਲਾਂ ਆਪ ਜੀ ਦਾ ਪੂਰਾ ਨਾਮ ਤੇ ਕਿਸ ਪ੍ਰਕਾਰ ਨਾਲ ਤੁਸੀਂ ਇਲੈਕਸ਼ਨ ਨੂੰ ਦੇਖਦੇ ਹੋ?
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ, ਸਨ of Gurdev Singh, ਪਿੰਡ ਸਕਰੂਲਾਪੁਰ, ਵਾਰਡ ਨੰਬਰ ਅੱਠ।
ਹਾਂਜੀ, ਠੀਕ ਹੈ ਜੀ।
ਪਹਿਲਾਂ ਤਾਂ ਮੈਂ ਆਪਣੀ ਪਾਰਟੀ ਦਾ ਧੰਨਵਾਦ ਕਰਦਾ ਐਮ ਐਲ ਏ ਸਾਹਿਬ ਦਾ, ਡਾਕਟਰ ਚਰਨਜੀਤ ਸਿੰਘ ਦਾ, ਜਿਨ੍ਹਾਂ ਨੇ ਕਿ ਸਾਨੂੰ ਟਿਕਟ ਦੇ ਕੇ ਨਿਵਾਜਿਆ ਹੈ।
ਠੀਕ ਹੈ। ਅਹ ਨਰਿੰਦਰ ਸਿੰਘ ਜੀ, ਜਿਵੇਂ ਕਿ ਸਾਨੂੰ ਪਿੰਡ ਨੇ ਸਰਵੇ ਦੇ ਅਨੁਸਾਰ ਦੱਸਿਆ, ਆਪ ਜੀ ਦਾ ਸਾਰਾ ਜੀਵਨ ਹੀ ਕਬੱਡੀ ਦੀ ਦੇਣ ਰਿਹਾ ਹੈ। ਤੁਹਾਡਾ ਇਸ ਫੀਲਡ ਦੇ ਵਿੱਚ, ਸਮਾਜ ਸੇਵਾ ਦੇ ਖੇਤਰ ਦੇ ਵਿੱਚ ਕਿਵੇਂ ਆਗਮਨ ਹੋਇਆ?
ਜਿਵੇਂ ਕਿ ਕਬੱਡੀ ਦੇ ਵਿੱਚ ਅਸੀਂ ਵੀਹ ਪੱਚੀ ਸਾਲ ਤੋਂ ਵਿਚਰ ਰਹੇ ਹਾਂ ਅਤੇ ਟ੍ਰੇਨਿੰਗ ਵੀ ਦੇ ਰਹੇ ਹਾਂ ਬੱਚਿਆਂ ਨੂੰ ਅਤੇ ਕਬੱਡੀ ਦੇ ਨਾਲ ਨਾਲ ਸਮਾਜ ਸੇਵੀ ਵੀ ਬਣੇ ਹਾਂ।
ਹਾਂਜੀ, ਹਾਂਜੀ,
ਸਾਡਾ ਮਨ ਇੱਧਰ ਵੀ ਬਣਿਆ ਅਤੇ ਵੀ ਆਪਣਾ ਸਮਾਜ ਸੇਵੀ ਬਣ ਕੇ ਪਿੰਡ ਦੇ ਕੰਮ ਕਰੀਏ, ਵਿਕਾਸ ਕਰਾਈਏ।
ਠੀਕ ਹੈ। ਅਹ ਆਪ ਜੀ ਦਾ ਚੋਣ ਨਿਸ਼ਾਨ ਕੀ ਹੈ?
ਸਾਡਾ ਤਾਂ ਪਾਰਟੀ ਵੱਲੋਂ ਝਾੜੂ ਹੀ ਹੈ ਜੀ।
ਠੀਕ ਹੈ ਜੀ, ਬਹੁਤ ਖੂਬ ਜੀ।
ਹਾਂਜੀ।
ਅਹ ਨਰਿੰਦਰ ਸਿੰਘ ਜੀ, ਜਿਵੇਂ ਕਿ ਤੁਸੀਂ ਬਹੁਤ ਘੱਟ ਦਿਨ ਬਾਕੀ ਨੇ, ਲਗਭਗ ਹਫ਼ਤੇ ਤੋਂ ਨੇੜੇ ਦਿਨ ਬਾਕੀ ਹਨ ਜ- ਅਹ ਚੋਣ ਪ੍ਰਚਾਰ ਵਾਸਤੇ, ਨਗਰ ਨਿਵਾਸੀਆਂ ਦਾ, ਵਾਰਡ ਨਿਵਾਸੀਆਂ ਦਾ ਕਿਹੋ ਜਿਹਾ ਰਿਸਪੌਂਸ ਤੁਹਾਨੂੰ ਮਿਲ ਰਿਹਾ ਹੈ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ ਅਤੇ ਸਾਰਾ ਤਕਰੀਬਨ ਅੱਠ ਨੰਬਰ ਵਾਰਡ ਮੇਰੇ ਨਾਲ ਹੀ ਹੈ ਜੀ।
ਠੀਕ ਹੈ।
ਬਹੁਤ ਵਧੀਆ ਜੀ, ਵਧੀਆ ਆਪਾਂ ਕੰਮ ਕਰ ਰਹੇ ਹਾਂ।
ਅਹ ਨਰਿੰਦਰ ਸਿੰਘ ਜੀ ਦੇ ਨਾਲ ਹੋਰ ਸਹਿਯੋਗੀ ਵੀ ਬੈਠੇ ਹਨ, ਅਸੀਂ ਉਹਨਾਂ ਦੇ ਵਿਚਾਰ ਵੀ ਜਾਣਾਂਗੇ ਵੀ ਉਹ ਇਸ ਇਲੈਕਸ਼ਨ ਬਾਰੇ ਕੀ ਕਹਿਣਾ ਚਾਹੁੰਦੇ ਹਨ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ, ਸ਼ੁਭ ਨਾਮ ਜੀ ਤੁਹਾਡਾ?
ਗੁਰਦੇਵ ਸਿੰਘ ਜੀ, ਸਨ of Karam Singh, ਪਿੰਡ ਸਕਰੋਲਾ।
ਠੀਕ ਹੈ ਜੀ। ਠੀਕ ਹੈ ਜੀ। ਅਹ ਗੁਰਦੇਵ ਸਿੰਘ ਜੀ, ਕੈਂਡੀਡੇਟ ਹੋਰ ਵੀ ਹਨ, ਪਰ ਆਪ ਜੀ ਖਾਸ ਕਰਕੇ ਕੋਚ ਨਰਿੰਦਰ ਸਿੰਘ ਜੀ ਦਾ ਹੀ ਕਿਉਂ ਸਹਿਯੋਗ ਕਰ ਰਹੇ ਹੋ?
ਹਾਂਜੀ, ਗੱਲ ਇਹ ਹੈ ਜੀ ਵੀ ਇਹਨਾਂ ਨੇ ਕਾਫੀ ਦੇਰ ਤੋਂ, ਕਈ ਸਾਲਾਂ ਤੋਂ ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਦਿੱਤੀ ਹੈ, ਜਿਹੜੀ ਕੋਚਿੰਗ ਕਬੱਡੀ ਦੀ, ਚੰਗੇ ਪਾਸੇ ਲਾਇਆ, ਨਸ਼ਿਆਂ ਤੋਂ ਦੂਰ ਕਰਿਆ।
ਠੀਕ ਹੈ। ਠੀਕ ਹੈ।
ਬਾਕੀ ਪਿੰਡ ਦੇ ਕੰਮਾਂ ਦੇ ਵਿੱਚ ਵੀ ਕਾਫੀ ਉਹ ਕਰਦੇ ਮਦਦ ਕਰਦੇ ਅੱਗੇ ਹੋ ਕੇ।
ਠੀਕ ਜਦੋਂ ਵੀ ਕੋਈ ਕੈਂਡੀਡੇਟ ਖੜਾ ਹੁੰਦਾ ਹੈ ਤਾਂ ਉਹਦਾ ਪਿਛੋਕੜ ਵੀ ਦੇਖਿਆ ਜਾਂਦਾ ਹੈ, ਤਾਂ ਤੁਹਾਡੇ ਅਨੁਸਾਰ ਪਿਛਲੇ ਡੇਢ ਦੋ ਸਾਲ ਤੋਂ, ਢਾਈ ਸਾਲ ਤੋਂ ਜਦ ਦੀ ਆਪ ਸਰਕਾਰ ਰਹੀ ਹੈ, ਕੀ ਇਹਨਾਂ ਵੱਲੋਂ ਵਿਕਾਸ ਕਾਰਜ ਕਰਵਾਏ ਗਏ ਹਨ?
ਹਾਂਜੀ। ਹਾਂਜੀ ਹਾਂ, ਇਹਨਾਂ ਨੇ ਸਟੇਡੀਅਮ ਦੇ ਵਿੱਚ ਕੰਮ ਕਰਾਇਆ, ਬਾਕੀ ਗਲੀਆਂ ਦੇ ਵਿੱਚ ਵੀ, ਹੋਰ ਸਾਰੇ ਕੰਮਾਂ ਦੇ ਵਿੱਚ ਕਰਿਆ, ਖੇਡਾਂ ਦੇ ਵਿੱਚ ਵੀ ਸਾਰੇ।
ਠੀਕ।
ਹਾਂ।
ਅਹ ਹੋਰ ਵੀ ਇਸ ਤੋਂ ਅ, ਜ਼ਿਆਦਾ ਦਿਲਚਸਪ ਜਾਣਕਾਰੀ ਬਾਰੇ ਆਪ ਦੇ ਸਰਗਰਮ ਆਗੂ ਸਾਡੇ ਨਾਲ ਬੈਠੇ ਹਨ, ਉਹਨਾਂ ਨਾਲ ਵੀ ਤੁਹਾਡੀ ਰਾਬਤਾ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਵੀਰ ਜੀ, ਆਪ ਜੀ ਦਾ ਤੇ ਆਪਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਨਰਿੰਦਰ ਸਿੰਘ ਕਬੱਡੀ ਕੋਚ, ਜਿਹਨੂੰ ਨਿੰਦਾ ਕਹਿੰਦੇ ਆ, ਆਮ ਆਦਮੀ ਪਾਰਟੀ ਵੱਲੋਂ ਉਹਨੂੰ ਟਿਕਟ ਦੇ ਕੇ ਐਮ ਸੀ ਦੀ ਨਵਾਜਿਆ ਤੇ ਅਸੀਂ ਵੀਰ ਦੇ ਨਾਲ ਖੜੇ ਆ।
ਹਾਂਜੀ,
ਵੀਰ ਨੂੰ ਚੰਗਾ ਰਿਸਪੌਂਸ ਮਿਲ ਰਿਹਾ, ਚੰਗੀ ਜਿੱਤ ਹਾਸਲ ਕਰੂਗਾ, ਬਹੁਤ ਵੱਧ ਤੋਂ ਵੱਧ ਵੋਟਾਂ ਨਾਲ ਜਿੱਤਣਗੇ ਇਹ। ਦੂਜੇ ਨੰਬਰ ਤੇ ਮੈਂ ਐਸਸੀ ਵਿਰਕ ਤੋਂ ਆਮ ਆਮ ਬਲਾਕ ਪ੍ਰਧਾਨ ਹੈ ਆਮ ਆਦਮੀ ਪਾਰਟੀ ਤੋਂ, ਤੇ ਤਕਰੀਬਨ ਮੈਂ ਵੀਰ ਦੇ ਨਾਲ ਰਹਿਣਾ ਚੌਵੀ ਘੰਟੇ।
ਠੀਕ ਹੈ, ਠੀਕ
ਅੱਜ ਤੱਕ ਵੀਰ ਦੀ ਬੜੀ ਸੇਵਾ ਵਧੀਆ ਚੱਲ ਰਹੀ ਹੈ, ਦੁਨੀਆ ਦੇ ਵਿੱਚ ਨਾਂ ਹੈ ਬਾਈ ਦਾ।
ਠੀਕ ਹੈ। ਅਹ ਨਰਿੰਦਰ ਸਿੰਘ ਜੀ, ਅਹ ਹਰ ਕੋਈ ਅਹੁਦੇਦਾਰ ਇਹ ਚਾਹੁੰਦਾ ਹੈ ਕਿ ਮੈਂ ਜਿੱਤ ਦਾ ਸਿਹਰਾ ਚੁੰਮਾਂ, ਪਰ ਤੁਹਾਨੂੰ ਲੋਕਾਂ ਦਾ ਫਤਵਾ ਜਿਸ ਤਰ੍ਹਾਂ ਦਾ ਮਿਲ ਰਿਹਾ ਹੈ, ਕੀ ਉਮੀਦ ਲਗਾਈ ਜਾਂਦੀ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਰਹੇਗਾ ਜੀ?
ਦੇਖੋ, ਜਿੱਤੇ ਵੇ ਤਾਂ ਹੈਗੇ ਹੋ ਜੀ ਅਸੀਂ, ਠੀਕ ਹੈ ਜੀ, ਪਰ ਫਿਰ ਵੀ ਮਿਹਨਤ ਜ਼ਰੂਰੀ ਹੈ, ਆਪਣੀ ਮਿਹਨਤ ਜਾਰੀ ਰੱਖਣੀ ਪੈਣੀ ਹੈ।
ਠੀਕ ਹੈ ਜੀ, ਬਹੁਤ ਠੀਕ ਹੈ ਜੀ, ਠੀਕ ਹੈ। ਜੇ ਨਗਰ ਨਿਵਾਸੀ ਤੁਹਾਨੂੰ ਵੱਡਾ ਫਤਵਾ ਦੇ ਕੇ ਅਹ, ਪਹਿਲੀ ਵਾਰੀ ਮਿਊਨਿਸਪਲ ਕੌਂਸਲਰ ਬਣਾਉਂਦੇ ਹਨ ਤਾਂ ਤੁਹਾਡੇ ਪਹਿਲ ਦੇ ਆਧਾਰ ਤੇ ਤੁਹਾਡੇ ਮਨ ਦਾ ਕੀ ਖੁਆਬ ਹੋਏਗਾ ਵੀ ਪਿੰਡ ਸ਼ਕਰੂਲਾਪੁਰ ਵਾਸਤੇ ਕੀ ਕੀਤਾ ਜਾਵੇ?
ਅਸੀਂ ਤਾਂ ਬਹੁਤ ਵਧੀਆ ਕੰਮ ਕਰਾਂਗੇ ਜੀ, ਆਹ ਕਰਦੇ ਵੀ ਹਾਂ ਜੀ। ਜੋ ਪਾਰਟੀ ਵੱਲੋਂ ਸਾਨੂੰ ਹੁਕਮ ਲਗਾਇਆ ਜਾਂਦਾ ਹੈ ਕੰਮ ਕਰਦੇ ਹਾਂ। ਸਟੇਡੀਅਮ ਦਾ ਕੰਮ ਹੋ ਗਿਆ, ਚਾਹੇ ਗਲੀਆਂ ਨਾਲੀਆਂ ਦਾ ਹੋ ਗਿਆ ਜੀ, ਸੜਕਾਂ ਦਾ ਹੋ ਗਿਆ, ਜੋ ਵੀ ਹੈ ਪਿੰਡ ਦੇ ਵਿਕਾਸ ਕਰਾਉਣ ਵਾਲੇ ਕੰਮ ਟੋਭਿਆਂ ਦਾ ਹੋ ਗਿਆ ਜੀ, ਨਾਲ ਦੀ ਨਾਲ ਚੱਲਦੇ ਕਰਾਉਂਦੇ ਰਵਾਂਗੇ।
ਅਹ, ਵਾਰਡ ਨਿਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਇਹੀ ਸੁਨੇਹਾ ਦਊਂਗਾ ਵੀ ਤੁਸੀਂ ਵੱਧ ਤੋਂ ਵੱਧ ਵੋਟਾਂ ਪਾਓ, ਆਪਾਂ ਤੁਹਾਡੇ ਨਾਲ ਆ, ਜੋ ਤੁਸੀਂ ਕਹੋਗੇ ਪਿੰਡ ਖਾਤਰ ਆਪਾਂ ਉਹ ਕਰਾਂਗੇ।
ਸੋ ਇਹ ਸਨ ਕੋਚ ਨਰਿੰਦਰ ਸਿੰਘ ਜੀ ਨਿੰਦਾ, ਜਿਹੜੇ ਕਿ ਵਾਰਡ ਨੰਬਰ ਅੱਠ ਤੋਂ ਸਰਗਰਮ ਉਮੀਦਵਾਰ ਹਨ। ਇਸ ਤੋਂ ਇਲਾਵਾ ਵੀ ਹੋਰ ਉਮੀਦਵਾਰਾਂ ਨਾਲ ਵੀ ਤੁਹਾਡੀ ਮਿਲਣੀ ਕਰਾਵਾਂਗੇ। ਤੁਹਾਡੇ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।